ਦੇਖੋ ਇੱਕ ਪਾਸੇ ਤਾਂ ਮਾਹੌਲ ਜਿਹੜਾ ਏ ਉਹ ਦੋਨੋਂ ਦੇਸ਼ਾਂ ਦਾ ਜੰਗ ਦਾ ਬਣਿਆ ਹੋਇਆ। ਦੂਜੇ ਪਾਸੇ ਸਾਡੇ ਚੀਫ ਮਿਨਿਸਟਰ ਪੰਜਾਬ ਦੇ ਕਿਉਂਕਿ ਆਪਣੀ ਕੁਰਸੀ ਬਚਾਉਣੀ ਆ। ਇਲੈਕਸ਼ਨਾਂ ਇਹ ਬਾਈ ਇਲੈਕਸ਼ਨ ਦਿੱਲੀ ਵਾਲੇ ਆਏ ਬੈਠੇ ਆ, ਚੜੇ ਬੈਠੇ ਆ ਉਹਦੇ ਉੱਤੇ ਉਸ ਗੱਲ ਨੂੰ ਕਿਧਰੇ ਪਾਸੇ ਹੋਰ ਲਿਜਾਣ ਲਈ ਇਹ ਸਾਡਾ ਚੀਫ ਮਿਨਿਸਟਰ ਜਿਹੜਾ ਉਹ ਹਮੇਸ਼ਾ ਹੀ ਸਟੇਜ ਦਾ ਬੰਦਾ ਏ, ਸਟੇਜ ਵਾਲੀ ਗੱਲ ਕਰਦਾ ਏ। ਪਰ ਮੈਂ ਤੁਹਾਨੂੰ ਜਦੋਂ ਵੀ ਆਹ ਹਰ ਚੈਨਲ ਤੇ ਮੇਰੀ ਆ ਵੀਡੀਓ ਜਾਏਗੀ, ਮੇਰੀ ਗੱਲ ਜਾਏਗੀ ਮੈਂ ਵਿਸ਼ਵਾਸ ਨਾਲ ਕਹਿੰਦਾ ਇੱਕ ਬੂੰਦ ਵੀ ਇੱਕ ਬੂੰਦ ਵੀ BBMB ਤੋਂ ਪਾਣੀ ਦੀ ਹਰਿਆਣੇ ਲਈ ਨਹੀਂ ਛੱਡੀ ਜਾਏਗੀ ਇੱਕ ਬੂੰਦ ਵੀ ਜਿਹੜਾ ਜਿਹੜਾ ਪਹਿਲਾਂ ਜਿੰਨਾ ਜਿੰਨਾ ਹਿੱਸਾ ਪਾਣੀ ਦਾ ਉਹੀ ਜਾਏਗਾ ਮੈਂ ਹੁਣੇ ਆਪਣੇ ਆਪ ਚੇਅਰਮੈਨ BBMB ਬੋਰਡ ਦੇ ਨਾਲ ਗੱਲ ਕੀਤੀ ਆ ਮੈਂ ਹੋਰ ਮਹਿਕਮਿਆਂ ਨਾਲ ਗੱਲ ਕੀਤੀ ਆ ਜੋ ਮੀਟਿੰਗ ਚ ਕੀ ਹੋਇਆ ਨਹੀਂ ਹੋਇਆ ਉਹ ਸਾਰੀਆਂ ਗੱਲਾਂ ਜੋ ਤੁਹਾਡੇ ਕੋਲ ਆਈਆਂ ਕਿਸੇ ਨੇ ਦਿੱਕਤੀਆਂ ਉਹ ਅਲੱਗ ਗੱਲ ਆ ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇੱਕ ਬੂੰਦ ਵੀ ਪਾਣੀ ਦੀ ਪੰਜਾਬ ਦੀ ਨਹੀਂ ਜਾਏਗੀ ਚਾਹੇ ਕੋਈ ਕਿੰਨਾ ਵੀ ਜ਼ੋਰ ਲਾਵੇ ਕੋਈ ਕੁਝ ਕਹੇ ਦੂਜੀ ਗੱਲ ਇਹ ਭਗਵੰਤ ਮਾਨ ਸਾਹਿਬ ਸਿਰਫ ਇਸ ਵੇਲੇ ਕਿਸਾਨਾਂ ਦੀ ਕਿਉਂਕਿ ਹਰ ਪਾਸੇ ਕਿਸਾਨ ਵਿਰੋਧ ਕਰ ਰਿਹਾ ਐ ਐਮਐਲਏ ਬੜਾ ਪ੍ਰੈਸ਼ਰ ਹੈ ਇਹਨਾਂ ਤੇ ਦੂਜੀ ਗੱਲ ਜਿਹੜੀ ਸਾਡੀ ਮੀਟਿੰਗ ਆ 4 ਤਰੀਕ ਦੀ ਕਿਸਾਨ ਜਥੇਬੰਦੀਆਂ ਨਾਲ ਸੈਂਟਰਲ ਗਵਰਨਮੈਂਟ ਦੀ ਜਿਹੜਾ ਕਿਸਾਨ ਜਥੇਬੰਦੀਆਂ ਨੇ ਸਾਫ਼ ਕਿਹਾ ਹੈ ਵੀ ਅਸੀਂ ਪੰਜਾਬ ਸਰਕਾਰ ਦੇ ਜੇ ਮੰਤਰੀ ਵਿੱਚ ਆਉਣਗੇ ਪਰ ਉਹ ਮੀਟਿੰਗ ਅਸੀਂ ਨਹੀਂ ਆਵਾਂਗੇ ਬਾਈਕਾਟ ਕਰਾਂਗੇ ਇਸ ਕਰਕੇ ਵੀ ਇਹ ਮੀਟਿੰਗ ਕੇਂਦਰ ਤੇ ਕਿਸਾਨਾਂ ਦੇ ਵਿੱਚ ਸਫਲ ਨਾ ਹੋ ਸਕੇ ਇਹ ਮੀਟਿੰਗ ਅੱਗੇ ਨਾ ਵੱਧ ਸਕੇ ਉਹ ਮੀਟਿੰਗ ਨੂੰ ਸਬਟਾਈਜ਼ ਕਰਨ ਲਈ ਮੀਟਿੰਗ ਨੂੰ ਰੋਕਣ ਲਈ ਵੀ ਆਹ ਦੇਖੋ ਜੀ ਉਹਰੇ ਤਾਂ ਧਰਨੇ ਚੱਲ ਰਹੇ ਆ ਔਰੇ ਮਜਾਰੇ ਚੱਲ ਰਹੇ ਆ ਉਹ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਉਹਨਾਂ ਨੂੰ ਗੁੰਮਰਾਹ ਕਰਨ ਲਈ ਇਹ ਬੜੀ ਵੱਡੀ ਇੱਕ ਚਾਲ ਆ ਜਿਹੜੀ ਇਹ ਬਹੁਤ ਮਨਤੇ ਆਮ ਆਦਮੀ ਪਾਰਟੀ ਨੇ ਚੱਲੀ ਆ। ਮੈਂ ਇੱਕ ਗੱਲ ਹੋਰ ਕਹੂੰਗਾ ਵੀ ਇਹਦੇ ਵਰਕਰ ਜਿਵੇਂ ਅੱਜ ਹਮਲਾ ਕੀਤਾ ਇਹਨਾਂ ਨੇ। ਜਿਸ ਤਰੀਕੇ ਨਾਲ ਹਮਲਾ ਕੀਤਾ ਭਾਜਪਾ ਦਫ਼ਤਰ ਤੇ ਲੁਧਿਆਣੇ 'ਚ ਉਹਦੇ ਉੱਤੇ ਇਹਨਾਂ ਤੇ ਕਾਰਵਾਈ ਐਫ ਆਈ ਆਰ ਹੋਣੀ ਚਾਹੀਦੀ ਹੈ ਜਿਹੜੇ ਬੰਦੇ ਘਰ 'ਚ ਹੀ ਹਮਲਾ ਕਰਨ ਚਲੇਗੇ। ਦੂਜੀ ਫੇਰ ਮੈਂ ਵੱਡੀ ਗੱਲ ਫੇਰ ਮੈਂ ਕਹਿਣਾ। ਇਹ ਕੇਸ ਨੇ ਜਿਹੜੇ ਇਹ ਕੋਟਾ 'ਚ ਚੱਲ ਰਹੀ ਹੈ ਹਾਈ ਕੋਰਟ ਸੁਪਰੀਮ ਕੋਰਟ। ਜੀਨੋ ਵੀ ਕੋਈ ਤਕਲੀਫ ਆ, ਜੇ ਕਿਸੇ ਨੂੰ ਪਾਣੀ ਵੱਧ ਚਾਹੀਦਾ, ਟੱਟ ਚਾਹੀਦਾ ਜਿਵੇਂ ਵੀ ਆ ਉਹ ਜਾ ਕੇ ਆਪਣੀ ਗੱਲ ਕੂਰਤ ਚ ਕਰੇ ਮੈਂ ਸਾਫ ਤੌਰ ਤੇ ਗੱਲ ਕਹੀ ਹੈ ਫਰੀਆਮੇ ਵਾਲਿਆਂ ਨੂੰ ਆਪਣੀ ਕੋਈ ਗੱਲ ਰੱਖਣੀ ਹੈ ਉਹ ਕੂਰਤ ਤੇ ਰੱਖਣ ਕੂਰਤ ਦੇ ਵਿੱਚ ਇਹ ਪਹਿਲਾਂ ਹੀ ਫੈਸਲੇ ਚੱਲ ਰਹੇ ਆ ਪਰ ਇਹ ਕਲੀਅਰ ਕੀਤਾ ਹੈ ਕਿ ਇੱਕ ਬੂੰਦ ਵੀ ਪੰਜਾਬ ਦੇ ਪਾਣੀ ਦੀ ਪਾਖੜਾ ਵਿਆਸ ਮੈਨੇਜਮੈਂਟ ਤੋਂ ਨਹੀਂ ਛੱਡੀ ਜਾਏਗੀ ਮੈਂ ਉੱਥੇ ਮੈਨੂੰ ਤਾਂ ਪਤਾ ਮੈਂ ਦੂਜਾ ਜੀ ਮੈਂਬਰ ਪਾਰਲੀਮੈਂਟਰੀ ਆ ਮੈਨੂੰ ਉੱਥੇ ਦੇ ਕੰਮਕਾਰ ਦਾ ਸਾਰੇ ਦਾ ਪਤਾ ਹੈ ਮੈਂ ਸਾਰਾ ਕੁਝ ਉਹ ਦੇਖਿਆ ਹੋਇਆ ਉਦੋਂ ਬਾਦਲ ਸਾਹਿਬ ਤੇ ਹੁੱਡਾ ਸਾਹਿਬ ਜਿਹੜੇ ਆ ਉਹ ਕੀ ਮਿਸਟਰ ਹੁੰਦੇ ਸੀ ਠੀਕ ਆ ਉਹ ਸਿਆਣੇ ਲੋਕ ਸੀ ਆਪਸ ਵਿੱਚ ਮਿਲ ਬੈਠ ਕੇ ਗੱਲ ਜਿਹੜੀ ਆ ਉਹ ਨਵੇੜ ਲੈਂਦੇ ਸੀ ਪਹਿਲੇ ਇਹ ਜਿਹੜੇ ਸਟੇਜ ਦਾ ਪਲੇਅਰ ਰਿਹਾਏ ਇਹਨੇ ਸਟੇਜ ਕਰਨੀ ਹੁੰਦੀ ਆ ਉਦੋਂ ਬਾਅਦ ਕੁਛ ਨਹੀਂਗਾ ਮੇਰੇ ਪੰਜਾਬੀਓ ਬਿਲਕੁਲ ਤੁਸੀਂ ਇਸ ਗੱਲ ਤੇ ਗਮਰਾਹ ਨਾ ਹੋਇਓ ਇੱਕ ਬੂੰਦ ਵੀ ਚਾਹੇ ਉਹ ਪੀਣ ਲਈ ਪਾਣੀ ਮੰਗ ਰਹੇ ਸੀ 8 ਦਿਨਾਂ ਲਈ ਜਿੰਨੇ ਦਿਨਾਂ ਲਈ ਵੀ ਪਰ ਜਦੋਂ ਸਵਾਲ ਪੰਜਾਬ ਦੇ ਪਾਣੀ ਦਾ ਆ ਗਿਆ ਨਾ ਸਾਡੇ ਕੋਲ ਹੈਗਾ ਨਾ ਦੇਣਾ ਇਹ ਕੇਂਦਰ ਦੇ ਇੱਕ ਮੰਤਰੀ ਹੋਣ ਨਾਤੇ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰਦਾ ਬਾਕੀ ਗੱਲਾਂ ਸਭ ਝੂਠੇ ਜੋ ਕੁਛ ਚੇਚਾਈ ਦਾ ਕਿਸ ਨੂੰ ਕੋਰਟ ਤੇ ਜਾਵੇ ਪਾਣੀ ਉੱਥੋਂ ਨਹੀਂ ਮਿਲੇਗਾ